ਲੋ ਵੀ ਦੋਸਤੋ, ਤੁਹਾਨੂੰ ਲੈ ਕੇ ਇਦਾਂ ਦੇ ਪੀਰਾਂ ਦੀ ਦਰਗਾਹ ਤੇ, ਜਿੱਥੇ ਕਿ ਵੱਡੇ ਵੱਡੇ ਚਮਤਕਾਰ ਸੰਗਤਾਂ ਨੇ ਆਪਣੀਆਂ ਅੱਖਾਂ ਨਾਲ ਵੇਖੇ ਨੇ। ਪੀਰਾਂ ਦੀ ਦਰਗਾਹ ਹੈ ਕਿੱਥੇ ਤੇ ਇਸ ਦਰਗਾਹ ਦੀ ਮਹਾਨਤਾ ਕੀ ਹੈ, ਇਹ ਵੀ ਆਪਣੀ ਵੀਡੀਓ ਰਾਹੀਂ ਦੱਸਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ। ਦੱਸ ਦਿੰਦੇ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਸ਼ਾਹੀ ਮਾਜਰਾ ਦੀ ਦਰਗਾਹਾਂ ਬਣੀਆਂ ਹੋਈਆਂ ਨੇ, ਜਿੱਥੇ ਕਿ ਗੁੱਗਾ ਜ਼ਾਹਰ ਪੀਰ ਤੇ ਨਾਲ ਲਾਲਾ ਵਾਲੇ ਪੀਰ ਦਾ ਇਕੱਠਾ ਦਰਬਾਰ ਬਣਿਆ ਹੋਇਆ, ਜਿੱਥੇ ਕਿ ਇੱਕ ਤੋਂ ਇੱਕ ਚਮਤਕਾਰ ਇਸ ਜਗ੍ਹਾ ਉੱਤੇ ਪੀਰ ਕਰ ਰਹੇ ਨੇ ਤੇ ਸੰਗਤਾਂ ਮੱਥਾ ਟੇਕਣ ਦੇ ਨਾਲ ਹੀ ਧੰਨ ਧੰਨ ਹੋ ਜਾਂਦੀਆਂ ਨੇ। ਤੇ ਸੰਗਤਾਂ ਵੱਲੋਂ ਕਿਹਾ ਗਿਆ ਕਿ ਜਗ੍ਹਾ ਉੱਤੇ ਮੱਥਾ ਟੇਕਣ ਦੇ ਨਾਲ ਸਾਡੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ। ਹੁਣ ਤੱਕ ਦੁੱਧ ਪੁੱਤ ਦੇ ਨਾਲ ਕਾਰੋਬਾਰ ਦੇ ਵਿੱਚ ਵਾਧੇ ਨੂੰ ਲੈ ਕੇ ਸੰਗਤਾਂ ਨੇ ਜਦੋਂ ਮੱਥਾ ਟੇਕਿਆ, ਉਸ ਤੋਂ ਬਾਅਦ ਸੰਗਤਾਂ ਦੀ ਮੁਰਾਦਾਂ ਪੂਰੀਆਂ ਹੋਈਆਂ ਨੇ। ਇਸ ਜਗ੍ਹਾ ਦੇ ਉੱਤੇ ਖਾਸੀਅਤ ਇਹ ਵੀ ਦੱਸੀ ਜਾ ਰਹੀ ਕਿ ਹਰ ਵੀਰਵਾਰ ਇਸ ਜਗ੍ਹਾ ਉੱਤੇ ਭੰਡਾਰਾ ਹੁੰਦਾ, ਪਰ ਸੰਗਤਾਂ ਕੰਮ ਜਦੋਂ ਸੁੱਖ ਲੈਂਦੀਆਂ ਨੇ ਕਿ ਸਾਡਾ ਇਹ ਕੰਮ ਹੋ ਜਾਏ, ਉਸ ਤੋਂ ਬਾਅਦ ਸੰਗਤਾਂ ਆਪ ਆਣ ਕੇ ਜਗ੍ਹਾ ਉੱਤੇ ਭੰਡਾਰਾ ਦੇ ਦਿੰਦੀਆਂ ਨੇ, ਜਿੱਥੇ ਕਿ ਅੱਜ ਤੱਕ ਕੋਈ ਵੀ ਭੰਡਾਰਾ ਮਿਸ ਨਹੀਂ ਹੋਇਆ। ਲਗਾਤਾਰ ਭੰਡਾਰੇ ਇੱਥੇ ਚੱਲ ਰਹੇ ਨੇ। ਤੇ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਗ੍ਹਾ ਉੱਤੇ ਕੋਈ ਵੀ ਗੱਲਾ ਜਿਹੜਾ ਪੈਸੇ ਵਾਸਤੇ ਨਹੀਂ ਰੱਖਿਆ ਹੋਇਆ। ਕਈ ਜਗ੍ਹਾ ਉੱਤੇ ਧਾਰਮਿਕ ਸਥਾਨਾਂ ਦੇ ਉੱਤੇ ਗੋਲਕ ਪਿੱਛੇ ਹੀ, ਗੱਲੇ ਪਿੱਛੇ ਹੀ ਜਿਹੜੀ ਲੜਾਈ ਝਗੜਾ ਹੋ ਜਾਂਦੇ ਨੇ, ਪਰ ਇਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਇਹੀ ਖਾਸੀਅਤ ਹੈ ਕਿ ਲੋਕ ਆਪ ਆਪਣੀ ਸ਼ਰਧਾ ਨਾਲ ਕੁਛ ਵੀ ਚੜ੍ਹਾ ਦੇਣ, ਪਰ ਕਿਤੇ ਨਾ ਕਿਤੇ ਗੱਲੇ ਦੇ ਵਿੱਚ ਕੋਈ ਪੈਸਾ ਪਾ ਕੇ ਰੱਖਣ ਵਾਸਤੇ, ਕਮੇਟੀਆਂ ਵਾਸਤੇ ਲੜਾਈ ਝਗੜੇ ਦਾ ਕੰਮ ਨਹੀਂ ਰੱਖਿਆ ਹੋਇਆ। ਤਾਂ ਇਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਫੈਕਟਰੀ ਜੋ ਬਣੀ ਹੋਈ ਸੀ, ਉਸ ਦੇ ਵਿੱਚ ਪੀਰਾਂ ਨੇ ਪਰਚਾ ਲਾਇਆ, ਜਿਸ ਤੋਂ ਬਾਅਦ ਜਾ ਕੇ ਹੀ ਦਰਗਾਹਾਂ ਬਣੀਆਂ ਨੇ। ਇਸ ਨੂੰ ਲੈ ਕੇ ਇੱਥੋਂ ਦੇ ਪੁਜਾਰੀ ਵੱਲੋਂ ਇਸ ਦਰਗਾਹ ਦੀ ਹੋਰ ਕੀ ਖਾਸੀਅਤ ਦੱਸੀ ਹੈ ਤੇ ਨਾਲ ਦੀ ਨਾਲ ਕੀ ਚਮਤਕਾਰ ਗੁੱਗਾ ਜ਼ਾਹਰ ਪੀਰ ਤੇ ਲਾਲਾਂ ਵਾਲੇ ਪੀਰ ਨੇ ਵਿਖਾਇਆ, ਤੁਸੀਂ ਵੀ ਸੁਣੋ ਇੱਥੋਂ ਦੇ ਪੁਜਾਰੀ ਤੋਂ। ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਜੀ, ਦਰਬਾਰ ਸਾਈਂ ਮਾਜਰਾ, ਗੱਦੀ ਨਸ਼ੀਨ ਮਹਿੰਦਰ ਸਿੰਘ ਭਗਤ।
ਅੱਛਾ ਬਾਬਾ ਜੀ, ਜਿਹੜਾ ਇਹ ਦਰਬਾਰ ਬਣਿਆ ਹੈ ਗੁੱਗਾ ਜ਼ਾਹਰ ਪੀਰ ਦਾ, ਲਾਲਾਂ ਵਾਲੇ ਪੀਰ ਦਾ, ਇਸ ਦਰਬਾਰ ਦਾ ਕੀ ਇਤਿਹਾਸ ਹੈ ਤੇ ਕਦੋਂ ਬਣਿਆ ਹੈ?
ਇਤਿਹਾਸ ਇਹ ਹੈ ਜੀ, ਲਾਲਾ ਵਾਲੇ ਦਾ ਪੀਰ ਜੋ ਹੈਗਾ ਸਮਾਧ, वो पुरानी थी।
ਅੱਛਾ ਜੀ।
वहाँ पर एमडी आते थे, मत्था टेकते थे।
हाँ जी।
तो एमडी को आ गई प्रॉब्लम।
ਅੱਛਾ ਜੀ।
मशीनें खड़ गई, मशीनें खड़ गई, प्रॉब्लम लगी आण।
हाँ जी।
भगता बा गया तो कहीं वो नहीं लोट आया।
हाँ जी।
उसके बाद मेरे पास आया, तो मैं बोला, चौंकी यहाँ लगाओ।
अच्छा।
चौंकी लगाओ, उसके देखते हैं क्या होएगा। तो हाँ जी, गुग्गा ਜ਼ਾਹਰ चौंकी लगाई है, यानी कि एमडी ने।
ਗੁੱਗਾ ਜ਼ਾਹਰ ਪੀਰ ਕੀ ਚੌਂਕੀ ਲਗਾਈ? हाँ जी।
तो एमडी ने चौंकी लगाने के बाद, यानी कि गुग्गा ਜ਼ਾਹਰ भी जब चौंकी लगी है, तो जब बाबा जी की आई सवारी, सवारी में हुआ हुक्म, भाई यहाँ पर बाबा जी का वो बनाओ, स्थान बनाओ।
हाँ जी। हाँ जी।
गुग्गा मेड़ी बनाओ।
हाँ जी।
गुग्गा मेड़ी बनेगी तो ये तेरी कंपनी का काम अच्छा चलेगा, नहीं तो ये नहीं चलेगा। ये मैं कुछ भी तेरा कर दूंगा। तो उसके बाद ये एमडी ने नहीं हाँ कर दी।
हाँ जी।
ठीक है जी, हम आज के बाद ईंटें ले आएंगे, ईंटों का बागड़ जाएंगे, बागड़ से ईंटें बनाएंगे। हाँ जी, तो करेंगे। और उस सवारी में जवाब ये भी है भी माड़ी का मुंह होएगा इधर, ताकि ये नहीं, रोड तरफ, भी ताकि यानी कि संगत आएगी और संगत आके मत्था टेकेगी।
अच्छा। हाँ जी। हाँ जी। ठीक है।
तो एमडी नहीं मान्या।
अच्छा जी।
एमडी उस टाइम मान गया।
हाँ जी।
ठीक है जी, मैं कर दूंगा।
हाँ जी।
ਉਹਦੇ ਬਾਅਦ ਯਾਨੀ ਕਿ 10 ਦਿਨ ਬਾਅਦ ਯਾਨੀ ਕਿ एमडी जो है, वो यानी मुकर गया।
अच्छा जी।
भाई नहीं, मैं तो अपने दरबार का मुंह अपनी कंपनी ਵੱਲ रखूंगा। तो मैंने बोला, नहीं भाई, ये अच्छी बात नहीं है। सवारी के अंदर वचन जो है, जो सवारी में पीर महाराज ने वचन कर दिया, वचन होंदे हैं, तू उस हिसाब से चल।
हाँ जी।
तो एमडी नहीं मान्या।
अच्छा जी।
तो एमडी ने दरबार का मुंह कर दिया अपनी कंपनी ਵੱਲੋਂ।
हाँ जी।
तो ठीक सवा महीने बाद फैक्ट्री का ताला लग गया जी।
अच्छा जी।
ताला लगने के बाद यानी कि एमडी 35 करोड़ यानी कि का नुकसान, 35 करोड़ का कर्जा हो गया बैंक ਦਾ।
अच्छा जी।
ਯਾਨੀ ਥੱਲੇ ਸੜਕ 'ਤੇ ਆ ਗਿਆ।
हाँ।
ਹੁਣ ਯਾਨੀ ਕਿ 12 ਸਾਲ ਹੋ ਗਏ ਜੀ, 12 ਸਾਲ ਤੇ ਐਮਡੀ ਦਾ ਕੋਈ ਇਹ ਨਹੀਂ ਪਤਾ ਕਿੱਥੇ ਹੈਗਾ।
ਅੱਛਾ ਜੀ।
ਉਹਦੇ ਬਾਅਦ ਜੀ ਆਪਣਾ ਯਾਨੀ ਕਿ 4 ਸਾਲ ਬਾਅਦ, 4-5 ਸਾਲ ਬਾਅਦ ਫੈਕਟਰੀ ਰਹੀ ਬੰਦ।
हाँ जी।
तो 5 साल बाद मेरे को रात को आया सपना।
हाँ जी।
भी मेरी यानी दरबार में अंदर बैठा हूँ, मेरी धूप बत्ती नहीं हो रही, कुछ नहीं हो रहा, जोत। तो मैं आया यहाँ पर, मैंने बाबा जी को अरदास करी, मैं बाबा जी, कंपनी तो बंद है, पर ऐसे अंदर एंट्री करनी ठीक नहीं है। ठीक है, ये तो खुलाओ इसको।
हाँ जी।
तो बाबा जी ने बोला, भाई जब यानी कि सिक्खी कौम जो है, ये गुरुओं के पीछे अपने शीश तक इन्होंने कटवाए हैं, गुरुओं के पीछे कुर्बानी दी है।
हाँ जी।
गुरुद्वारा इन्होंने जहाँ पर ठान लिया, करना ही करना है।
हाँ जी।
अच्छी बात है, सिख कौम जो बड़ी अच्छी अच्छी कौम है, उसकी हम भी इज्जत करते हैं। तो हमने भी यही ठान ली भी अगर हम दरबार खोलते हैं भी, अगर हम अंदर भी होना पड़ गया बाबे करके, अंदर होएंगे।
हाँ जी।
उस टाइम कुछ ही ना, यहाँ दरबार खोल लिया, बाबा जी बड़े अंदर देखा जाके, यानी कि नागो नाग थे, यानी कि बाबे के स्वरूप इतने देखे हमने, हम भी घबरा गए।
अच्छा। हाँ।
स्वरूप देख देख के बाबा जी का नागो नाग। फिर हमने दही ले, दूध ले, शहद ले, शक्कर, स्नान कराया बाबा जी का। आंखों में आंसू भी आए हमारे। ठीक है जी, हमारे आंसू बहुत आए हैं वहाँ पर। तो उसके बाद जी अपना हमने यहाँ पर आना शुरू कर दिया। नहीं कि तेल नहीं होता था हमारे की, थोड़ा पाते थे हम तेल। तो जी सेवा करते हैं, नहीं हर वीरवार को चौंकी लगे लगाने। हर वीरवार चौंकी ले, आज कुछ, कल कुछ और कुछ। आज स्थिति ऐसी है यहाँ पे इस दरबार में कि लोगों के पर्चे लग रहे हैं और पर्चे हर हफ्ते यानी कि 500 बंदा लंगर ਖਾਂਦਾ ਜੀ।
ਅੱਛਾ ਜੀ।
संगत संगत करती है लंगर।
ਬਾਬਾ ਜੀ, ਇੱਥੇ ਦੱਸਿਆ ਜਾ ਰਿਹਾ ਕਿ ਗੋਲਕ ਨਹੀਂ ਹੈ, ਕੋਈ ਗੱਲਾ ਨਹੀਂ ਹੈ, ਫਿਰ ਵੀ ਇੱਥੇ ਲੰਗਰ ਚੱਲ ਰਿਹਾ, ਉਹ ਕਿੱਥੋਂ ਚੱਲ ਰਿਹਾ ਜੀ?
ਸੰਗਤ ਦਾ ਲੰਗਰ ਹੈ ਜੀ। ਇਹ ਨਹੀਂ ਪਤਾ ਕਿੱਥੋਂ ਆਂਦਾ ਜੀ, ਇਹ ਇਸ ਬਾਬਾ ਜੀ ਸ਼ਕਤੀ ਹੈ। पर हम गोलक हमने इसलिए रखे भी गोलक रखने से होते हैं हाँ जी।
ਲੜਾਈ ਝਗੜੇ ਹੁੰਦੇ। ਤਾਂ ਇਸ ਜਗ੍ਹਾ ਉੱਤੇ ਜਿਹੜਾ ਵਾ ਸਾਲਾਨਾ ਪ੍ਰੋਗਰਾਮ ਹੁੰਦਾ ਕਿ ਬੜਾ?
हाँ जी। सालाना एक साल में ये नहीं कि एक तो होता चाले में, जब चाला आता है, यानी कि सावन के महीने में, सावन के महीने बाद।
ਹੁਣ ਤੱਕ ਕਿਹੜੇ ਕਿਹੜੇ ਚਮਤਕਾਰ ਤੁਸੀਂ ਦੇਖੇ ਇਸ ਜਗ੍ਹਾ ਦੇ ਉੱਤੇ?
कैंसर तक ठीक हो गई।
ਅੱਛਾ ਜੀ।
हाँ, पीर महाराज ने जिस जिस सेवादार ने आके यहाँ पर श्रद्धा ते चौंकी भर दी, विश्वास से चौंकी भर दी, तो उसके कैंसर ते पीर महाराज ठीक कर दिए।
विश्वास से।
ਜੈ ਬਾਬੇ ਦੀ ਸਾਰਿਆਂ ਨੂੰ। ਮੇਰਾ ਨਾਮ ਰਮਨਦੀਪ ਕੁਮਾਰ, ਪਿੰਡ ਬਾਸੀਆਂ ਤੋਂ। ਤੇ ਜਿਵੇਂ ਕਿ ਬਾਬਾ ਜੀ ਨੇ ਪਹਿਲਾਂ ਇੰਟਰਵਿਊ 'ਚ ਦੱਸਿਆ ਹੀ ਹੈ ਕਿ ਇਸ ਦਰਬਾਰ ਤੇ ਬਹੁਤ ਬੜੇ ਬੜੇ ਪਰਚੇ ਲੱਗਦੇ ਆ। ਮੈਨੂੰ ਵੀ 5 ਸਾਲ ਹੋ ਗਏ ਦਰਬਾਰ ਦੇ ਨਾਲ ਜੁੜੇ ਹੋਏ ਨੂੰ। 5 ਸਾਲਾਂ ਤੋਂ ਮੈਂ ਖੁਦ ਆਪਣੇ ਆਪ ਦੇਖਿਆ ਪਰਚੇ ਲੱਗਦੇ, ਬਿਲਕੁਲ ਕੈਂਸਰ ਤੱਕ ਦੇ ਮਰੀਜ਼ ਠੀਕ ਹੋਏ ਆ। ਤੇ ਜਿਨ੍ਹਾਂ ਕੋਲ ਔਲਾਦ ਨਹੀਂ ਹੁੰਦੀ, ਔਲਾਦ ਦੇ ਪਰਚੇ ਲੱਗੇ ਨੇ, ਕਾਰੋਬਾਰ ਦੇ ਪਰਚੇ ਲੱਗਦੇ ਨੇ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ। ਠੀਕ ਹੈ ਵੀਰ ਜੀ। ਬਾਕੀ ਇਹ ਹੈ ਕਿ ਹਰ ਹਫਤੇ ਵੀਰਵਾਰ ਨੂੰ ਚੌਂਕੀ ਲੱਗਦੀ ਬਾਬਾ ਜੀ ਦੀ ਤੇ ਫੁੱਲ ਭੰਡਾਰਾ ਚੱਲਦਾ, ਜੋ ਕਿ ਲੰਗਰ ਦਾ ਸਾਰਾ ਕੰਮ ਮੈਂ ਦੇਖਦਾ, ਸਾਰਾ ਮੇਰੇ ਅੰਡਰ ਹੁੰਦਾ ਕਾਰੋਬਾਰ ਜਿੰਨਾ ਵੀ ਹੈ, ਲੰਗਰ ਦਾ ਭੰਡਾਰਾ ਜਿਵੇਂ ਵੀ ਵਰਤਾਉਣਾ ਜਾਂ ਬਣਾਉਣਾ, ਤਿਆਰ ਕਰਨਾ, ਜੋ ਵੀ ਰਾਸ਼ਨ ਲਿਆਉਣਾ, ਸਾਰਾ ਮੇਰੀ ਤੇ ਮੇਰੀ ਟੀਮ ਦਾ ਕੰਮ ਹੁੰਦਾ ਇੱਥੇ। ਤੇ ਮੇਰੇ ਹੱਥੀਂ 600 ਬੰਦਾ, 700 ਬੰਦਾ ਲੰਗਰ ਛਕ ਕੇ ਜਾਂਦਾ ਹਰ ਵੀਰਵਾਰ ਨੂੰ।
ਪਰ ਇੱਥੇ ਗੋਲਕ ਵੀ ਨਹੀਂ ਹੈ, ਫਿਰ ਕਿੱਥੋਂ ਪੈਸਾ ਕਿੱਥੋਂ ਆ ਰਿਹਾ?
ਹਾਂਜੀ। ਇਹ ਜਿਵੇਂ ਹੁਣ ਕਿਸੇ ਦਾ ਪਰਚਾ ਲੱਗਦਾ ਨਾ ਜੀ, ਆਪਣੀ ਸ਼ਰਧਾ ਅਨੁਸਾਰ ਬੰਦੇ ਕੋਈ ਆਪਣਾ ਚਾਵਲ ਦੇ ਗਿਆ, ਕੋਈ ਦਾਲ ਦੇ ਗਿਆ, ਕੋਈ ਸਬਜ਼ੀ ਦੇ ਗਿਆ। ਉਹ ਬੁੱਧਵਾਰ ਨੂੰ ਜਾਂ ਸੋਮਵਾਰ, ਮੰਗਲਵਾਰ, ਇੱਕ ਸੰਡੇ ਨੂੰ ਸਾਡੇ ਇਹ ਹੁੰਦਾ ਕਿ ਪੁਜਾਰੀਆਂ ਦੇਣੀਆਂ ਹੁੰਦੀਆਂ, ਕਿ ਜਿਵੇਂ ਕਿ ਵੀਰਵਾਰ ਨੂੰ ਆਰਡਰ ਹੁੰਦੇ ਆ ਤੇ ਕਈ ਬੰਦਿਆਂ ਦੀ ਪੁਜਾਰੀਆਂ ਨਿਕਲ ਜਾਂਦੀਆਂ ਬਾਬਾ ਜੀ, ਉਹ ਸੰਡੇ ਨੂੰ ਅਸੀਂ ਪੁਜਾਰੀਆਂ ਵੀ ਦਿੰਦੇ ਆ। ਉਸ ਟਾਈਮ ਉਹ ਰਾਸ਼ਨ ਪਹੁੰਚਾ ਦਿੰਦੇ ਸਾਡੇ ਕੋਲ। ਫਿਰ ਅਸੀਂ ਉਸ ਹਿਸਾਬ ਨਾਲ ਪਲਾਨ ਕਰਦੇ ਹਾਂ ਵੀਰਵਾਰ ਨੂੰ ਅਸੀਂ ਕਿਸ ਚੀਜ਼ ਦਾ ਲੰਗਰ ਕਰਨਾ ਹੈ। ਤੇ ਸੇਵਾਦਾਰ ਜਿਹੜੇ ਵੀ ਹੁੰਦੇ, ਜਿਨ੍ਹਾਂ ਦਾ ਪਰਚਾ ਲੱਗਦਾ, ਜਿਨ੍ਹਾਂ ਦਾ ਕੋਈ ਕੰਮ ਹੁੰਦਾ, ਉਹ ਸਾਡੇ ਕੋਲ ਰਾਸ਼ਨ ਪਹੁੰਚਾ ਦਿੰਦੇ ਆ। ਤਿਲ ਫੁੱਲ ਨਾਲ ਉਹਨਾਂ ਨਾਲ ਹੀ ਭੰਡਾਰਾ ਚੱਲਦਾ। ਔਰ ਬਾਬੇ ਦੀ ਕਿਰਪਾ ਨਾਲ ਇਹੋ ਜਿਹੇ ਇਹੋ ਜਿਹੇ ਚਮਤਕਾਰ ਦੇਖੇ ਆ ਮੈਂ। ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਇੱਥੇ ਇੱਕ ਵਾਰ ਜ਼ਰੂਰ ਸ਼ਾਹੀ ਮਾਜਰਾ ਮੋਹਾਲੀ ਮਹਿੰਦਰ ਸਿੰਘ ਬਾਬਾ ਜੀ ਭਗਤ ਜੀ ਨੂੰ ਜ਼ਰੂਰ ਮਿਲੋ। ਜਿਹਦਾ ਕੰਮ ਨਹੀਂ ਚੱਲਦਾ, ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਪ੍ਰੋਬਲਮ ਹੈ ਕੋਈ ਵੀ, ਘਰ 'ਚ ਕਾਰੋਬਾਰ ਨਹੀਂ ਚੱਲ ਰਿਹਾ ਜਾਂ ਘਰ 'ਚ ਪ੍ਰੋਬਲਮ ਹੈ, ਉਹ ਜ਼ਰੂਰ ਇੱਕ ਵਾਰ ਇੱਥੇ ਆਵਣ ਤੇ ਆਪਣਾ ਦੇਖਣ। ਲੋਕੇਸ਼ਨ ਸ਼ਾਹੀ ਮਾਜਰਾ, 3 ਫੇਸ, ਮੋਹਾਲੀ।
ਮਦਨ ਸਿੰਘ ਭਾਜੀ।
ਅੱਛਾ, ਕੀ ਤੁਸੀਂ ਦੇਖਿਆ ਕਿ ਬਾਬਾ ਜੀ ਦੇ ਇੱਥੇ ਦਰਬਾਰ ਦੇ ਵਿੱਚ ਕੀ ਖਾਸੀਅਤ ਲੱਗੀ?
ਬਾਬਾ ਜੀ ਦੇ ਦਰਬਾਰ 'ਚ ਇੱਦਾਂ ਜੀ, ਹਰ ਵੀਰਵਾਰ ਅਸੀਂ ਆਉਂਦੇ ਹਾਂ, ਸੇਵਾ ਕਰਦੇ ਹਾਂ।
ਹਾਂਜੀ।
ਬਾਬਾ ਜੀ ਦਾ ਭੰਡਾਰਾ ਹੁੰਦਾ, ਚੌਂਕੀ ਹੁੰਦੀ ਆ, ਸੰਗਤ ਜੁੜੀ ਹੈ, ਬਹੁਤ ਜ਼ਿਆਦਾ ਸੰਗਤ ਆ ਰਹੀ ਆ।
ਹਾਂਜੀ।
ਭੰਡਾਰਾ ਚੱਲਦਾ, ਲੰਗਰ ਚੱਲਦਾ ਜੀ।
ਹਾਂਜੀ।
ਤੇ ਬਹੁਤ ਦਿਲ ਨਾਲ ਲੋਕੀ ਚੌਂਕੀ ਭਰਦੇ ਆ। ਤੇ ਆਪਣਾ ਬਹੁਤ ਖੁਸ਼ੀ ਆ ਸਾਨੂੰ ਇਸ ਚੀਜ਼ ਦੀ ਕਿ ਬਾਬਾ ਜੀ ਨੇ ਆਪਣਾ ਜੋ ਇੱਥੇ ਚਲਾਇਆ, ਭੰਡਾਰਾ ਚਲਾਇਆ, ਤੇ ਅਸੀਂ ਇੱਕ ਸੇਵਾਦਾਰ ਦੇ ਨਾਤੇ ਇੱਥੇ ਕਰਦੇ ਹਾਂ, ਸੇਵਾ ਕਰਦੇ ਹਾਂ, ਲੰਗਰ ਦੀ ਵੀ ਸੇਵਾ ਕਰਦੇ ਹਾਂ ਤੇ ਦਰਬਾਰ 'ਚ ਵੀ ਸੇਵਾ ਕਰਦੇ ਹਾਂ।
ਚਮਤਕਾਰ ਕੀ ਦੇਖੇ ਤੁਸੀਂ ਇਸ ਦਰਬਾਰ ਦੇ?
ਚਮਤਕਾਰ ਜੀ ਦੇਖੋ, ਬੜੇ ਆਉਂਦੇ ਆ ਜੀ ਲੋਕੀ, ਵਿਸ਼ਵਾਸ ਰੱਖਦੇ ਆ ਜੀ, ਵਿਸ਼ਵਾਸ ਰੱਖਦੇ ਆ ਤੇ ਉਹਨਾਂ ਦੀ ਮਨੋਕਾਮਨਾ ਜੀ ਪੂਰੀ ਹੋਈ ਦੇਖੀ ਹੈ ਜੀ ਅਸੀਂ। ਤੇ ਬਾਕੀ ਲੋਕੀ ਬਹੁਤ ਖੁਸ਼ ਆ, ਲੋਕੀ ਖੁਦ ਦਿਲ ਨਾਲ ਚੌਂਕੀ ਭਰਦੇ ਆ ਜੀ। ਲੋਕਾਂ ਦਾ ਜੋ ਵੀ ਮਨੋਕਾਮਨਾ ਉਹਨਾਂ ਦੀ ਪੂਰੀ ਹੁੰਦੀ ਹੈ ਜੀ। ਬਹੁਤ ਸੋਹਣਾ ਦਰਬਾਰ ਹੈ ਬਾਬੇ ਦਾ, ਬਹੁਤ ਚੰਗਾ ਲੱਗਦਾ ਜੀ।